ਰਾਘਵ, ਯੂਟਿਊਬਰ ਜਸਵੀਰ ਸਿੰਘ ਦੀ ਅੱਜ ਕੋਰਟ ਦੇ ਵਿੱਚ ਪੇਸ਼ੀ ਹੈ ਤੇ ਕੀ ਕੁਝ ਇਸ ਮਾਮਲੇ ਦੇ ਵਿੱਚ ਜਾਣਕਾਰੀ ਸਾਹਮਣੇ ਆ ਰਹੀ ਹੈ?
ਬਿਲਕੁਲ, ਬੀਤੀ ਦਿਨ ਜਦੋਂ ਕੋਰਟ ਵਿੱਚ ਪੇਸ਼ ਕੀਤਾ ਸੀ ਤੇ 3 ਦਿਨ ਦਾ ਰਿਮਾਂਡ ਜਿਹੜਾ ਕਿ ਹਾਸਲ ਕੀਤਾ ਗਿਆ ਸੀ, ਕਿਉਂਕਿ ਵੈਸੇ ਤਾਂ 7 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਗਈ ਸੀ, ਪਰ ਜੱਜ ਸਾਹਿਬ ਵੱਲੋਂ 3 ਦਿਨ ਦਾ ਰਿਮਾਂਡ ਦਿੱਤਾ ਗਿਆ ਸੀਗਾ। ਤੇ ਪਤਾ ਲੱਗ ਰਿਹਾ ਸੋਰਸਿਸ ਤੋਂ ਕਿ ਅੱਜ ਦੁਪਹਿਰ ਤੋਂ ਬਾਅਦ ਜਿਹੜਾ ਕਿ ਉਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ। ਪਰ ਇਹ ਜਿਹੜੇ ਪਿਛਲੇ 3 ਦਿਨ ਸੀਗੇ, ਇਹਦੇ ਵਿੱਚ ਹੋ ਸਕਦਾ ਹੈ ਬਹੁਤ ਸਾਰੇ ਫੈਕਟਸ ਜਿਹੜੇ ਹੈ, ਬੜੀ ਸਾਰੀ ਚੀਜ਼ਾਂ ਜਿਹੜੇ ਕਿ ਨਿਕਲ ਕੇ ਸਾਹਮਣੇ ਆਈ ਹੋਊਗੀ, ਕਿਉਂਕਿ ਸਪੈਸ਼ਲ ਸੈੱਲ ਜਿਹੜਾ ਕਿ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰ ਰਿਹਾ ਹੈ ਤੇ ਸੋਰਸਿਸ ਤੋਂ ਪਤਾ ਲੱਗ ਰਿਹਾ ਕਿ ਉਹਨਾਂ ਦੇ ਹੱਥ ਕਈ ਸਬੂਤ ਜਿਹੜੇ ਕਿ ਹੋਰ ਵੀ ਲੱਗੇ ਆ ਤੇ ਹੋਰ ਜਿਹੜੇ ਕਿ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ, ਜਿਹੜੀ ਕਿ ਅੱਜ ਕੋਰਟ ਵਿੱਚ ਪੇਸ਼ ਕੀਤੀਆਂ ਜਾ ਸਕਦੀ ਹੈ ਤੇ ਇਸ ਕੇਸ ਵਿੱਚ ਹੋਰ ਮਜ਼ਬੂਤੀ ਜਿਹੜੀ ਕਿ ਸਪੈਸ਼ਲ ਸੈੱਲ ਨੂੰ ਮਿਲ ਸਕਦੀ ਹੈ। ਕਿਉਂਕਿ ਪਤਾ ਲੱਗ ਰਿਹਾ ਕਿ ਜਦੋਂ ਇਹ ਪਾਕਿਸਤਾਨ ਦੇ ਵਿੱਚ ਸੀਗੇ ਤੇ ਜੋਤੀ ਮਲਹੋਤਰਾ ਦੇ ਨਾਲ ਉੱਥੇ ਸੀਗੇ, ਕਿਉਂਕਿ ਬੀਤੇ ਸਮੇਂ ਵਿੱਚ ਉਹਦੇ ਉੱਤੇ ਵੀ ਕੇਸ ਚੱਲਦਾ ਪਿਆ, ਬਹੁਤ ਸਾਰੀ ਗੱਲਾਂ ਨਿਕਲ ਕੇ ਸਾਹਮਣੇ ਆਈ ਸੀ। ਤੇ ਹੁਣ ਜਸਬੀਰ ਨੂੰ ਲੈ ਕੇ ਵੀ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਕਿਸ ਤਰ੍ਹਾਂ ਇਹ ਲਿੰਕ ਵਿੱਚ ਸੀਗਾ, ਕਿਸ ਤਰ੍ਹਾਂ ISI ਦੇ ਲਿੰਕ ਵਿੱਚ ਸੀਗੇ ਤੇ ਕਿਸ ਤਰ੍ਹਾਂ ਇਹਨਾਂ ਨੇ ਸਾਰੀਆਂ ਚੀਜ਼ਾਂ ਕੀਤੀਆਂ। ਵਾ ਹੋ ਸਕਦਾ ਕਿ ਅੱਜ ਕੋਰਟ ਦੇ ਸਾਹਮਣੇ ਜਿਹੜਾ ਕੀ ਹੈ ਸਪੈਸ਼ਲ ਸੈੱਲ ਵੱਲੋਂ ਇਹ ਸਾਰੀ ਚੀਜ਼ਾਂ ਦੱਸੀਆਂ ਜਾ ਸਕਦੀ ਹੈ ਤੇ ਹੋਰ ਦਿਨਾਂ ਦੀ ਜਿਹੜੀ ਕਿ ਰਿਮਾਂਡ ਦੀ ਮੰਗ ਕੀਤੀ ਜਾ ਸਕਦੀ। ਕਿਉਂਕਿ ਜੇ ਪਿੰਡ ਦੇ ਲੋਕਾਂ ਦੀ ਗੱਲ ਕਰ ਲਈਏ ਜਾਂ ਫਿਰ ਸਰਪੰਚ ਦੀ ਗੱਲ ਕਰੀਏ ਤੇ ਉਹ ਕਹਿੰਦੇ ਸਾਨੂੰ ਇਸ ਬਾਰੇ ਕੁਝ ਨੌਲੇਜ ਨਹੀਂ ਹੈ, ਸਾਨੂੰ ਜ਼ਰੂਰ ਇੰਨਾ ਪਤਾ ਵਾ ਕਿ ਇਹ YouTube ਦੇ ਉੱਤੇ ਵੀਡੀਓਜ਼ ਪਾਉਂਦਾ ਹੈਗਾ ਵਾ ਤੇ ਪਾਕਿਸਤਾਨ ਵੀ ਜਾ ਕੇ ਆਇਆ, ਪਰ ਇਸ ਤਰ੍ਹਾਂ ਦੀ ਵੀ ਚੀਜ਼ਾਂ ਕਰਦਾ ਸੀ, ਇਸ ਤਰ੍ਹਾਂ ਹੀ ਕੋਈ ਲਿੰਕ ਸੀਗੇ, ਉਸ ਬਾਰੇ ਕੁਝ ਨਹੀਂ ਕਹਿ ਸਕਦੇ।